ਗੁਰਦਾਸਪੁਰ ਦੀ ਇੰਪਰੂਵਮੈਂਟ ਟਰਸਟ ਦੀ ਸਕੀਮ ਨੰਬਰ ਸੱਤ ਵਿਖੇ ਬੀਤੀ ਰਾਤ ਇੱਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਸਕੂਟੀ ਸਵਾਰ ਅਧਿਆਪਕ ਦੀ ਦਰਦਨਾਕ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜਾਣਕਾਰੀ ਅਨੁਸਾਰ ਪਰਮਜੀਤ ਸਿੰਘ ਨਾਮ ਦੀ ਔਰਤ, ਜੋ ਇੰਪਰੂਵਮੈਂਟ ਟਰਸਟ ਦੀ ਸੱਤ ਮੈਂਬਰ ਸਕੀਮ ਆਪਣੀ ਚੌਦਾਂ ਸਾਲ ਲੜਕੀ ਦੇ ਨਾਲ ਰਹਿੰਦੀ ਸੀ, ਸਬਜ਼ੀ ਲੈ ਕੇ ਆਪਣੇ ਘਰ ਨੂੰ ਆ ਰਹੀ ਸੀ। ਇੱਕ ਤੇਜ਼ ਰਫ਼ਤਾਰ ਥਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ। ਦੋਸ਼ ਲਗਾਇਆ ਗਿਆ ਕਿ ਥਾਰ ਚਾਲਕ ਨਸ਼ੇ ਦੇ ਵਿੱਚ ਸੀ। ਜਾਣਕਾਰੀ ਅਨੁਸਾਰ ਥਾਰ ਸਕੂਟੀ ਨੂੰ ਕਾਫੀ ਦੂਰ ਤੱਕ ਘਸੀਟਦੀ ਹੋਈ ਲੈ ਗਈ, ਜਿਸ ਕਾਰਨ ਪਰਮਜੀਤ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾ ਇੱਕ ਪਰਿਵਾਰ ਮ੍ਰਿਤਕਾ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਅਧਿਆਪਕਾ ਦੀ ਨੌਕਰੀ ਕਰਦੀ ਸੀ।
ਮੈਂ ਏਐਸਆਈ ਜੈ ਸਿੰਘ ਹਾਂ, ਡਿਊਟੀ ਅਫਸਰ ਹਾਂ। ਮੈਨੂੰ ਮੈਸੇਜ ਮਿਲਿਆ ਸੀਗਾ ਇੱਦਾਂ ਕਰਕੇ ਸੱਤ ਨੰਬਰ ਸੇ ਨੇੜੇ ਬੱਸ ਸਟੈਂਡ ਤੇ ਐਕਸੀਡੈਂਟ ਹੋਇਆ ਸੀ। ਮੌਕੇ ਤੇ ਪੁੱਜੇ ਹਾਂ ਇੱਥੇ ਤੇ ਇੱਥੇ ਆਣ ਕੇ ਦੇਖਿਆ ਕਿ ਗੱਡੀ ਥਾਰ ਗੱਡੀ ਹੈ, ਸਕੂਟੀ 'ਚ ਵੱਜੀ ਹੈ ਤੇ ਉਹਨਾਂ ਦੀਆਂ ਫੋਟੋਆਂ ਲੈ ਲਈਆਂ ਵਗੈਰਾ ਵਾ। ਜਿਹੜਾ ਗੱਡੀ ਦਾ ਡਰਾਈਵਰ ਸੀ ਉਹ ਫੜ ਲਿਆ ਤੇ ਸਾਨੂੰ ਇਹ ਪਤਾ ਲੱਗਾ ਕਿ ਜਿਹੜੀ ਲੇਡੀ ਹੈ ਉਹਦੀ ਡੈਥ ਹੋ ਚੁੱਕੀ ਹੈ।
ਲੇਡੀ ਕਿੱਥੋਂ ਦੀ ਰਹਿਣ ਵਾਲੀ ਪਤਾ ਲੱਗਿਆ?
ਇੰਨਾ ਨਹੀਂ ਅਜੇ ਪਤਾ ਲੱਗਾ, ਹੁਣ ਜਾ ਹਸਪਤਾਲ ਜਾ ਰਿਹਾ ਮੈਂ, ਜਾ ਕੇ ਪਤਾ ਕਰਦਾ ਤੇ ਦੇਖ ਲੈਂਦੇ ਕੋਈ ਨੀ।
ਮੇਰਾ ਨਾਮ ਵਿਸ਼ਾਲ ਹੈ ਤੇ ਮੇਰੇ ਭੂਆ ਜੀ ਲੱਗਦੇ ਆ ਤੇ ਇਹ ਰਾਤ ਨੂੰ ਸ਼ਾਮ ਨੂੰ ਜਾ ਰਹੇ ਸੀ ਸਬਜ਼ੀ ਮੰਡੀ ਲੈ ਕੇ ਆ ਰਹੇ, ਮੰਡੀ ਉਹ ਤੋਂ ਸਬਜ਼ੀ ਲੈ ਕੇ ਆ ਰਹੇ ਸੀ। ਸਾਈਡ ਤੋਂ ਥਾਰ ਵਾਲੇ ਨੇ ਟੱਕਰ ਮਾਰ ਕੇ ਉਹਦੀ ਉੱਤੇ ਔਨ the spot ਹੀ ਜੋ ਵੀ ਸੀਗੇ ਸਾਨੂੰ। ਹਾਂਜੀ, ਤੇ ਥਾਰ ਥਾਰ ਦੀ ਹਾਲਤ ਹੀ ਬਹੁਤ, ਸਕੂਟਰੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਤੇ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਕੋਲ ਜੇ ਲੋਕ ਦੇ ਆਸ-ਪਾਸ ਤੋਂ ਪੁੱਛਿਆ, ਉਹ ਕਹਿੰਦੇ ਉਹ ਕੋਲ ਚੱਲਿਆ ਵੀ ਨਹੀਂ ਸੀ ਜਾ ਰਿਹਾ, ਉਹਨੇ ਡਰੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ।
ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ?
ਹਾਂਜੀ, ਲੋਕਾਂ ਨੇ ਫੜ ਕੇ ਉਹਨੂੰ ਪੁਲਿਸ ਦੇ ਹਵਾਲੇ ਕਰਿਆ। ਹਾਂਜੀ।
ਤੇ ਜਿਹੜਾ ਦੀ ਡੈਥ ਹੋਈ ਹੈ, ਇਹਨਾਂ ਦਾ ਨਾਮ ਕੀ ਸੀ?
ਇਹਨਾਂ ਦਾ ਨਾਮ ਪਰਮਜੀਤ ਕੌਰ ਹੈ, ਪਰਮਜੀਤ ਕੌਰ ਹੈ ਤੇ ਇੱਕ ਉਹਨਾਂ ਦੀ ਚੌਦਾਂ ਸਾਲਾਂ ਦੀ ਬੇਟੀ ਹੈ ਤੇ ਦੋਨੋਂ ਇਕੱਲੇ ਹੀ ਰਹਿੰਦੇ ਸੀ।
ਕੀ ਕਰਦੇ ਸੀ ਇਹ?
ਤੇ ਇੱਕ ਇਹਨਾਂ ਦੀ ਭੈਣ ਰਹਿੰਦੀ ਸੀ ਨਾਲ ਇਹਨਾਂ ਦੇ, ਮੇਰੇ ਦੂਜੇ ਭੂਆ ਜੀ, ਉਹਨਾਂ ਦੀ ਡਾਇਲਿਸਿਸ ਚੱਲਦੀ ਹੈ, ਸਾਰਾ ਖਰਚਾ ਇਹੀ ਉਠਾਉਂਦੇ ਸੀ।
ਇਹ ਕੀ ਕਰਦੇ ਸੀ?
ਹਾਂਜੀ, ਇਹ ਟੀਚਰ ਸੀਗੇ ਸਨ ਰਤਨ ਸਾਗਰ ਪਬਲਿਕ ਸਕੂਲ ਵਿੱਚ।
Private school.
ਹਾਂਜੀ, ਇੱਕ ਮਹੀਨੇ ਪਿਛਲੇ ਮਹੀਨੇ ਤੋਂ ਹੀ ਜੁਆਇਨ ਕੀਤਾ ਅਜੇ। ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਹਾਂ ਜੀ, ਹੋਰ ਕੁਝ ਨਹੀਂ, ਉਹਨੂੰ ਸਜ਼ਾ ਹੋਣੀ।